ਸੋ ਮੈਂ ਆਪਣੇ ਆਪ ਨੂੰ ਕਰਮ ਵਾਲੀ ਸਮਝਦੀ ਹਾਂ ਕਿ ਜੋ ਮੇਰੀ ਸ਼ਹੀਦਾਂ ਦੀ ਧਰਤੀ 'ਤੇ ਡਿਊਟੀ ਲੱਗੀ ਹੈ, ਭਾਰਤ ਦੇਸ਼ ਦੇ ਸਭ ਤੋਂ ਜਿਹੜਾ ਪਹਿਲਾ ਚਮਕਦਾ ਚਿਹਰਾ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ।
ਕਿਆ ਯਾਰ ਚਾਰ।
ਮੈਂ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਇਸ ਧਰਤੀ ਉੱਤੇ ਮੇਰੀ ਜ਼ਿੰਮੇਵਾਰੀ ਲਾਈ ਹੈ ਸਾਰੇ ਉੱਥੇ ਕੰਮਾਂ ਕਾਜਾਂ ਦੀ ਦੇਖ ਰੇਖ ਦੇ ਲਈ। ਅਤੇ ਮੈਂ ਜ਼ਿਲ੍ਹਾ ਨਵਾਂ ਸ਼ਹਿਰ ਦੇ ਲੋਕਾਂ ਨੂੰ ਯਕੀਨ ਦਿਵਾਉਂਦੀ ਹਾਂ ਕਿ ਤੁਹਾਡੇ ਇੱਥੇ ਜਿਹੜੇ ਵੀ ਤੁਹਾਡੇ ਮੁਸ਼ਕਲਾਂ ਆ ਰਹੀਆਂ, ਦਿੱਕਤ ਆ ਰਹੀਆਂ, ਦੂਰ ਕਰਾਂਗੇ। ਜਿਹੜੇ ਵਿਕਾਸ ਦੇ ਕੰਮ ਤੁਹਾਡੇ ਲੰਬੇ ਸਮੇਂ ਦੇ ਦੌਰਾਨ ਲਟਕ ਰਹੇ ਆ, ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਰੇ ਕੰਮ ਨੇ ਆਪਾਂ ਨਿਬੇੜ ਦਈਏ। ਅਤੇ ਅੱਜ ਅਸੀਂ ਆਏ ਹਾਂ ਜੀ, ਸਾਡਾ ਪਹਿਲਾ ਫਰਜ਼ ਬਣਦਾ ਆਪਣੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਅਸੀਂ ਚਰਨ ਛੋਹ ਕੇ ਜਿਹੜਾ ਆਸ਼ੀਰਵਾਦ ਲਈਏ। ਨੌਜਵਾਨ ਪੀੜ੍ਹੀ ਸਾਡੇ ਵੱਡੇ ਸੀ, ਸੋਚ ਵੱਡੀ ਸੀ ਅਤੇ ਜਜ਼ਬਾ ਵੱਡਾ ਸੀ, ਸੋ ਹਮੇਸ਼ਾ ਪੰਜਾਬੀਆਂ ਲਈ ਉਹ ਹੀਰੋ ਸੀਗੇ ਅਤੇ ਉਹਨਾਂ ਦੇ ਧਰਤੀ 'ਤੇ ਜ਼ਿੰਮੇਵਾਰੀ ਲੱਗੀ ਆ। ਮੈਨੂੰ ਲੱਗਦਾ ਵੀ ਮੇਰੇ ਤੋਂ ਭਾਗਾਂ ਵਾਲਾ ਕੋਈ ਨਹੀਂ ਜੀ।
ਮੈਡਮ, ਜਿਹੜਾ ਆਡੀਟੋਰੀਅਮ ਦੀ ਉਸਾਰੀ ਕੀਤੀ ਜਾ ਰਹੀ ਹੈ ਤੁਹਾਡੇ ਡਿਪਾਰਟਮੈਂਟ ਵੱਲੋਂ, ਕਿੰਨਾ ਖਰਚਾ ਆਏਗਾ, ਕਿੰਨੇ ਟਾਈਮ ਦੇ ਵਿੱਚ ਪੂਰਾ ਹੋਏਗਾ ਜਿਹੜਾ ਆਡੀਟੋਰੀਅਮ?
ਉਹਦਾ ਸਾਰਾ ਕੁਛ ਲਗਾ ਰਹੇ ਆ ਜੀ, ਉਹਦੇ ਕੰਮਕਾਜ ਸਾਰਾ ਚੱਲ ਰਿਹਾ ਅਤੇ ਵਧੀਆ ਤਰੀਕੇ ਨਾਲ ਜਿੰਨਾ ਵੀ ਇੱਥੇ ਅਸੀਂ ਵੱਧ ਤੋਂ ਵੱਧ ਟੂਰਿਜ਼ਮ ਦੇ ਵਿੱਚ ਜਿੰਨਾ ਕਰ ਸਕਦੇ ਹੋਏ ਸਾਡੇ ਸਰਦਾਰ ਭਗਤ ਸਿੰਘ ਜੀ ਦਾ ਨਾਮ ਹੈ ਜਿਹੜਾ, ਉਹਨਾਂ ਦੇ ਕਾਰਜ ਸੀਗੇ, ਜੋ ਉਹਨਾਂ ਦੀ ਸੋਚ ਸੀ, ਦੁਨੀਆ ਨੂੰ ਦੱਸਣ ਦੇ ਲਈ ਉਹਨੂੰ ਵੱਧ ਤੋਂ ਵੱਧ ਵਧੀਆ ਬਣਾਵਾਂਗੇ।
ਮੈਡਮ, ਮਜੀਠੀਆ ਸਾਹਿਬ ਦੀ ਅੱਜ ਰਿਹਾਈ ਹੋਈ ਹੈ, ਉਹਨਾਂ ਨੂੰ ਜ਼ਮਾਨਤ ਮਿਲੀ, ਉਹਦੇ ਤੇ ਕੀ ਰਿਐਕਸ਼ਨ ਤੁਹਾਡਾ?
ਦੇਖੋ ਜੀ, ਇਹ ਕਾਨੂੰਨੀ ਕਾਰਵਾਈ ਚੱਲ ਰਹੀ ਹੈ, ਜੋ ਵੀ ਕਾਨੂੰਨ ਦੇ ਅਨੁਸਾਰ ਸਹੀ ਹੈ, ਸਰਕਾਰ ਆਪਣਾ ਕੰਮ ਕਰ ਰਹੀ ਹੈ ਅਤੇ ਸਾਰਾ ਕੁਝ ਲੋਕਾਂ ਦੇ ਸਾਹਮਣੇ ਹੀ ਹੈ। ਹਾਂਜੀ
ਇੱਕ ਵੀਡੀਓ ਵਾਇਰਲ ਹੋਈ ਆਮ ਆਦਮੀ ਪਾਰਟੀ ਦੇ ਟਰਾਂਸਪੋਰਟ ਮੰਤਰੀ ਨੇ ਲਾਲ ਸਿੰਘ ਭੁੱਲਰ ਉਹਨਾਂ ਦੀ ਦੀਪ ਸਿੱਧੂ ਨਾਲ 26 ਜਨਵਰੀ ਨੂੰ, ਉਹਦੇ ਤੇ ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ, ਮੈਂ ਨਹੀਂ ਦੇਖੀ ਜੀ ਉਹ, ਮੈਂ ਤਾਂ ਤੁਸੀਂ ਹੁਣ ਮੈਨੂੰ ਜਾਣਕਾਰੀ ਦਿੱਤੀ ਹੈ, ਮੈਂ ਉਹਨੂੰ ਦੇਖੂੰਗੀ ਅਤੇ ਉਸ ਤੋਂ ਬਾਅਦ ਦੱਸ ਸਕਦੀ ਹਾਂ।
ਤੇ ਤਿਰੰਗਾ ਨੂੰ ਲੈ ਕੇ ਮਾਨ ਸਾਹਿਬ ਕਹਿ ਰਹੇ ਨੇ ਕਿ ਕੇਸਰੀ ਤਿਰੰਗਾ ਲਹਿਰਾਓ, ਪਹਿਲਾਂ ਵੀ ਉਹਨਾਂ ਨੇ ਭਗਤ ਸਿੰਘ ਹੋਣਾ ਬਾਰੇ ਕਿਹਾ ਕਿ ਉਹ ਸ਼ਹੀਦ ਨਹੀਂ ਹੈਗੇ, ਉਹਨਾਂ ਦੇ ਕੀ ਕਹਿਣਾ ਚਾਹੁੰਦੇ?
ਹਾਂਜੀ, ਨਹੀਂ ਜੀ, ਉਹ ਸ਼ਹੀਦ ਆਜ਼ਮ ਭਗਤ ਸਿੰਘ ਨੇ ਸਾਡੇ ਨੌਜਵਾਨਾਂ ਤੋਂ ਲੈ ਕੇ ਹਰ ਬਜ਼ੁਰਗ ਦੇ ਬੱਚਿਆਂ ਦੇ ਦਿਲਾਂ 'ਚ ਵੱਸਦੇ ਨੇ, ਵੱਸਦੇ ਰਹਿਣਗੇ ਆਉਣ ਵਾਲੇ ਸਮੇਂ ਤੱਕ। ਇੰਨਾ ਵੱਡਾ ਸ਼ਹੀਦ ਨਾ ਇਸ ਦੇਸ਼ ਦੇ ਵਿੱਚ ਪਹਿਲਾਂ ਹੋਇਆ ਅਤੇ ਨਾ ਅੱਗੇ ਹੋਣਾ। ਸਾਨੂੰ ਮਾਣ ਆ ਕਿ ਅਸੀਂ ਉਸ ਧਰਤੀ 'ਤੇ ਜਨਮੇ ਹਾਂ ਜਿਸ ਪੰਜਾਬ ਦੀ ਧਰਤੀ 'ਤੇ ਸ਼ਹੀਦ ਊਧਮ ਸਿੰਘ ਵਰਗੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਵਰਗੇ ਜਿਹੜੇ ਸੂਰਮੇ, ਜਿਹੜੇ ਸ਼ਹੀਦ ਉਹ ਜੰਮੇ ਸੀਗੇ। ਕੋਈ ਕਿੱਦਾਂ ਦਾ ਵੀ ਬਿਆਨ ਦਿੰਦੇ ਰਵੇ ਅਤੇ ਉਹਨਾਂ ਦੇ ਬਿਆਨਾਂ ਦੇ ਨਾਲ ਸਾਨੂੰ ਕਿਸੇ ਗੱਲ ਦਾ ਫਰਕ ਨਹੀਂ ਪੈਂਦਾ ਜੀ।